ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਾਂਗੇ ਜੀ ਕਿਸਾਨਾਂ 'ਤੇ ਚੜ੍ਹੇ ਕਰਜ਼ੇ ਦੀ, ਕਿ ਆਪਾਂ ਇਸ ਨੂੰ ਕਿਸ ਤਰ੍ਹਾਂ ਚੁਕਾ ਸਕਦੇ ਹਾਂ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਹਰੇਕ ਤੱਕ ਜਿਹੜੀ ਇਹ ਵੀਡੀਓ ਪਹੁੰਚ ਸਕੇ ਅਤੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ। ਹੁਣ ਆਪਾਂ ਗੱਲ ਕਰਦੇ ਹਾਂ ਜੀ ਕਰਜ਼ੇ ਦੀ। ਕਰਜ਼ਾ ਹਰੇਕ ਕਿਸਾਨ ਦੀ ਇੱਕ ਵੱਡੀ ਸਮੱਸਿਆ ਹੈ। ਸੋ ਇਹ ਸਮੱਸਿਆ ਬਣੀ ਕਿਉਂ, ਇਹਦੇ ਬਾਰੇ ਆਪਾਂ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਕਰਜ਼ਾ ਆਪਾਂ ਲੈਂਦੇ ਕਿੱਥੋਂ ਆ, ਇਹ ਆਪਾਂ ਨੂੰ ਵੇਖਣਾ ਪਊਗਾ। ਸੋ ਅਤੇ ਕਰਜ਼ਾ ਲੈ ਕੇ ਆਪਾਂ ਉਹਦਾ ਯੂਜ਼ ਕਿੱਥੇ ਕਰਦੇ ਹਾਂ, ਇਹ ਵੀ ਆਪਾਂ ਨੂੰ ਸੋਚਣਾ ਪਊਗਾ। ਅਤੇ ਸਭ ਤੋਂ ਪਹਿਲਾਂ ਤਾਂ ਆੜ੍ਹਤੀਆਂ ਕੋਲ ਜਾਣਾ ਆਪਾਂ ਨੂੰ ਬੰਦ ਕਰਨਾ ਪਊਗਾ। ਉਹਨਾਂ ਦਾ ਵਿਆਜ 2 ਤੋਂ 3% ਹੁੰਦਾ। ਜੇ ਕਰਜ਼ਾ ਆਪਾਂ ਨੂੰ ਲੈਣਾ ਬਹੁਤ ਜ਼ਰੂਰਤ ਪੈ ਗਈ ਹੈ ਅਤੇ ਬੈਂਕਾਂ, ਸਰਕਾਰੀ ਬੈਂਕਾਂ ਤੋਂ ਕਰਜ਼ਾ ਲਓ, ਘੱਟ ਵਿਆਜ ਹੁੰਦਾ, ਹੁੰਦਾ ਤਾਂ ਉਹ ਵੀ ਕਰਜ਼ਾ ਹੀ ਆ, ਪਰ ਉਹਦਾ ਵਿਆਜ ਉਹਨਾਂ ਨਾਲੋਂ ਕਿਤੇ ਜ਼ਿਆਦਾ ਘੱਟ ਹੁੰਦਾ। ਅਤੇ ਕਰਜ਼ਾ ਲੈ ਕੇ ਉਹਨੂੰ ਆਪਾਂ ਵਰਤਦੇ ਕਿੱਥੇ ਹਾਂ, ਉਹ ਆਪਾਂ ਨੂੰ ਸੋਚਣਾ ਪਊਗਾ, ਕਿਉਂਕਿ ਕਰਜ਼ਾ ਲੈ ਕੇ ਆਪਾਂ ਨਹੀਂ, ਬਹੁਤੇ ਕਿਸਾਨ ਜਿਹੜੇ ਆ, ਜਿਸ ਤਰ੍ਹਾਂ ਵਿਆਹ ਆ ਗਿਆ ਜਾਂ ਮਤਲਬ ਕੋਈ ਮਕਾਨ ਬਣਾਉਣਾ, ਗੱਡੀ ਲੈਣੀ, ਉਹਦੇ ਵਾਸਤੇ ਜਦੋਂ ਆਪਾਂ ਕਰਜ਼ਾ ਲੈ ਕੇ ਉੱਥੇ ਯੂਜ਼ ਕਰਦੇ ਹਾਂ ਤਾਂ ਉਹ ਜਿਹੜੀ ਆਪਣਾ ਜਿਹੜੇ ਪੈਸੇ ਆ ਉਹ ਬਲੋਕ ਹੋ ਜਾਂਦੇ ਆ। ਕਰਜ਼ੇ ਵਾਲੇ ਪੈਸੇ ਤੁਸੀਂ ਉੱਥੇ ਵਰਤੋ ਜਿੱਥੇ ਤੁਹਾਨੂੰ ਕੋਈ ਆਮਦਨ ਆਉਣੀ ਆ, ਜਾਂ ਕੋਈ ਤੁਹਾਡਾ ਟਰੈਕਟਰ ਲੈਣ ਵਾਲਾ, ਕੋਈ ਟਰਾਲਾ ਲੈਣ ਵਾਲਾ, ਕੋਈ ਮਸ਼ੀਨਰੀ ਲੈਣ ਵਾਲੀ ਆ। ਸੋ ਇਸ ਤਰ੍ਹਾਂ ਆਪਾਂ ਕਰਜ਼ੇ ਤੋਂ ਬਚ ਸਕਦੇ ਹਾਂ। ਦੂਸਰਾ, ਜਦੋਂ ਕਰਜ਼ਾ ਮੰਨ ਲਓ ਆਪਣੇ 'ਤੇ ਚੜ੍ਹ ਹੀ ਗਿਆ ਹੁਣ, ਅਤੇ ਆਪਾਂ ਇਹਨੂੰ ਲਾਹੁਣਾ ਕਿੱਦਾਂ? ਸੋ ਉਹ ਆਪਾਂ ਨੂੰ ਰਵਾਇਤੀ ਖੇਤੀ ਆਪਾਂ ਕਰਦੇ ਹਾਂ, ਕਣਕ, ਝੋਨਾ। ਇਹਦੇ ਨਾਲ ਨਾਲ ਆਪਾਂ ਨੂੰ ਜਿਹੜੀ ਆ ਸਹਾਇਕ ਧੰਦਾ ਕੋਈ ਨਾ ਕੋਈ ਚਲਾਉਣਾ ਪਊਗਾ, ਜਿਹਦੇ ਵਿੱਚ ਸਬਜ਼ੀ ਆਪਾਂ ਨੂੰ ਜ਼ਰੂਰ ਲਗਾਉਣੀ ਚਾਹੀਦੀ ਹੈ, 2-4 ਕਿੱਲੇ, ਜਿਹੜੀ ਡੇਲੀ ਆਪਾਂ ਮੰਡੀ ਦੇ ਵਿੱਚ ਲੈ ਕੇ ਜਾਈਏ ਅਤੇ ਘਰ ਦਾ ਖਰਚਾ ਜਿਹੜਾ ਉਹਦੇ ਨਾਲ ਚੱਲੇ। ਨਾਲ ਆਪਾਂ ਨੂੰ ਡੇਅਰੀ ਦਾ ਕੰਮ ਵੀ ਕਰਨਾ ਚਾਹੀਦਾ ਅਤੇ ਹੋਰ ਬੜੇ ਕੰਮ ਨੇ, ਜਿਸ ਤਰ੍ਹਾਂ ਮੱਛੀ ਫਾਰਮ, ਬੱਕਰੀ ਫਾਰਮ, ਮੱਖੀ ਫਾਰਮ, ਮੁਰਗੀ ਫਾਰਮ। ਇਹਦੇ ਉੱਤੇ ਸਰਕਾਰ ਵੀ ਬਹੁਤ ਜ਼ਿਆਦਾ ਸਬਸਿਡੀ ਵੀ ਦਿੰਦੀ ਆ ਅਤੇ ਵਿਆਜ ਵੀ ਬਹੁਤ ਘੱਟ ਹੁੰਦਾ ਅਤੇ ਇਹਨਾਂ 'ਤੇ ਜਿਹੜਾ ਵਾ ਉਹ ਬੀਮਾ ਵੀ ਕਰਦੀ ਹੈ। ਅਤੇ ਇਹਦੇ ਨਾਲ ਆਪਾਂ ਜਿਹੜਾ ਵਾ ਸਹਾਇਕ ਧੰਦਾ ਕੋਈ ਨਾ ਕੋਈ ਇਹਨਾਂ ਵਿੱਚੋਂ ਕੋਈ ਵੀ ਜਿਹੜਾ ਕਰ ਸਕਦੇ ਹਾਂ, ਜਿਹਦੇ ਨਾਲ ਆਪਾਂ ਆਪਣੇ ਘਰ ਦੇ ਜਿਹੜੇ ਆ ਖਰਚੇ ਉਹ ਚਲਾਈਏ ਅਤੇ ਜਿਹੜੀ ਫਸਲ ਦੇ ਆ ਉਹ ਸਾਂਭ ਕੇ ਆਪਾਂ ਜਿਹੜੇ ਆ ਆਪਣੇ ਕਰਜ਼ਾ ਲਾਹੁਣ ਵਾਸਤੇ ਰੱਖੀਏ। ਅਤੇ ਤੀਜਾ ਨੰਬਰ ਆਪਾਂ ਨੂੰ ਜਿਹੜੇ ਆ ਕਾਪੀ ਪੈੱਨ ਇੱਕ ਆਪਾਂ ਨੂੰ ਲਾ ਲੈਣਾ ਚਾਹੀਦਾ, ਕਿਉਂਕਿ ਖਰਚਾ ਜਿੰਨਾ ਆਪਾਂ ਲਿਖਾਂਗੇ ਓਨਾ ਆਪਾਂ ਸੋਚ ਸਮਝ ਕੇ ਖਰਚਾ ਕਰਾਂਗੇ। ਜੇ ਆਪਾਂ ਸੋਚ ਸਮਝ ਕੇ ਖਰਚਾ ਕਰਨ ਲੱਗ ਪਏ ਤਾਂ ਨਾ ਆਪਣਾ ਕਰਜ਼ਾ ਜਿਹੜਾ ਲਹਿਣਾ ਉਹ ਸ਼ੁਰੂ ਹੋ ਜਾਊਗਾ। ਸੋ ਵੀਡੀਓ ਚੰਗੀ ਲੱਗੀ ਹੋਵੇ ਤਾਂ ਸ਼ੇਅਰ ਕਰ ਦਿਓ। ਧੰਨਵਾਦ ਜੀ।